ਉਹ ਇੱਕ ਸੱਚੇ ਕਲਾਕਾਰ ਸੀਗੇ, ਮੇਰਾ ਖਿਆਲ ਉਹਨਾਂ ਦਾ ਕੋਈ ਬਦਲ ਨਹੀਂ ਹੈ। ਇੰਡਸਟਰੀ ਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਜਿਹੜਾ ਉਹਨਾਂ ਦੇ ਜਾਣ ਕਰਕੇ, ਔਰ ਹਲੇ ਟਾਈਮ ਨਹੀਂ ਸੀ। ਮੇਰਾ ਖਿਆਲ ਜਦੋਂ ਇੱਕ ਜਿਹੜਾ ਲੋਕ ਬੱਚਿਆਂ ਨੂੰ ਸਿੱਖਿਆ ਦੇਣ ਵਾਲਾ ਅਧਿਆਪਕ ਔਰ ਉਹ ਜਦੋਂ ਇਸ ਲਾਈਨ ਦੇ ਵਿੱਚ ਹੁੰਦਾ, ਬਹੁਤ ਸਾਰੀਆਂ ਜ਼ਿੰਮੇਵਾਰੀਆਂ ਦੇ ਨਾਲ ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਕਾਮੇਡੀ ਕੀਤੀ ਆ।
Ravinder Grewal ਨੇ, ਗਰੇਵਾਲ ਸਾਹਿਬ, ਭੱਲਾ ਸਾਹਿਬ ਦਾ ਇੱਕ ਮਿੰਟ ਦੇ ਦਿਓ। ਭੱਲਾ ਸਾਹਿਬ ਦਾ ਜਾਣਾ, ਅੰਤਿਮ ਅਰਦਾਸ ਸ਼ਾਮਲ ਹੋਣ ਪਹੁੰਚੋ, ਕਿੰਨਾ ਵੱਡਾ ਘਾਟਾ ਫਿਲਮ ਜਗਤ ਨੂੰ?
ਦੇਖੋ, ਭੱਲਾ ਜੀ ਦਾ ਘਾਟਾ ਤਾਂ ਕਦੇ ਪੂਰਾ ਨਹੀਂ ਹੋ ਸਕਦਾ ਔਰ ਖੈਰ ਉਹਨਾਂ ਨੇ ਉਹ ਇੱਕ ਸੱਚੇ ਕਲਾਕਾਰ ਸੀਗੇ, ਮੇਰਾ ਖਿਆਲ ਉਹਨਾਂ ਦਾ ਕੋਈ ਬਦਲ ਨਹੀਂ ਹੈ ਔਰ ਇਹ ਇੰਡਸਟਰੀ ਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਜਿਹੜਾ ਉਹਨਾਂ ਦੇ ਜਾਣ ਕਰਕੇ, ਔਰ ਹਲੇ ਟਾਈਮ ਨਹੀਂ ਸੀ, ਉਹਨਾਂ ਦਾ ਪੀਕ ਟਾਈਮ ਸੀ, ਲੋਕ ਇੰਨਾ ਪਸੰਦ ਕਰਦੇ ਸੀਗੇ ਔਰ ਕਦੇ ਸੋਚਿਆ ਵੀ ਨਹੀਂ ਸੀ ਕਿ ਆਹ ਦਿਨ ਦੇਖਣਾ ਪੈਣਾ, ਪਰ ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਬਾਕੀ ਅਸੀਂ ਪਰਿਵਾਰ ਦੇ ਨਾਲ ਆ ਹਮੇਸ਼ਾ ਹੀ ਸਾਡੀਆਂ ਬਲੈਸਿੰਗ
ਲੁਧਿਆਣੇ ਤੋਂ ਬਿਲੋਂਗ ਕਰਦੇ ਸੀ ਉਹ, ਕਿੰਨੀ ਕਿੰਨੀ ਸਾਫ਼ ਸੁਥਰੀ ਕਾਮੇਡੀ ਹੈ ਜਿਹੜੀ ਉਹ ਕਰਦੇ ਸੀ।
ਨਹੀਂ, ਉਹਨਾਂ ਨੇ ਹਮੇਸ਼ਾ ਅੱਛਾ ਕੀਤਾ ਔਰ ਇੱਕ ਪ੍ਰੋਫੈਸਰ ਰਹੇ ਆ ਪਹਿਲਾਂ, ਹਨਾ, ਔਰ ਹਰ ਚੀਜ਼ ਦਾ ਉਹਨਾਂ ਨੂੰ ਪਤਾ ਸੀਗਾ ਕਿ ਆਪਣੇ ਜਿਹੜੇ ਚਾਹੇ ਉਹ ਸਮਾਜਿਕ ਬੁਰਾਈਆਂ ਨੇ, ਚਾਹੇ ਸਾਡੀਆਂ ਜਿਹੜੇ ਸਰਕਾਰੀ ਤੰਜ ਹੈਗੇ ਆ, ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਲੋਕਾਂ ਦੇ ਵਿੱਚ ਲੋਕਾਂ ਨੂੰ ਅਵੇਅਰ ਵੀ ਕਰਦੇ ਸੀ। ਔਰ ਮੇਰਾ ਖਿਆਲ ਜਦੋਂ ਇੱਕ ਜਿਹੜਾ ਲੋਕ ਬੱਚਿਆਂ ਨੂੰ ਸਿੱਖਿਆ ਦੇਣ ਵਾਲਾ ਅਧਿਆਪਕ ਔਰ ਉਹ ਜਦੋਂ ਇਸ ਲਾਈਨ ਦੇ ਵਿੱਚ ਹੁੰਦਾ, ਬਹੁਤ ਸਾਰੀਆਂ ਜ਼ਿੰਮੇਵਾਰੀਆਂ ਦੇ ਨਾਲ ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਕਾਮੇਡੀ ਕੀਤੀ ਆ ਔਰ ਇੱਕ ਸੱਚੇ ਕਲਾਕਾਰ ਸੀ।
ਗਰੇਵਾਲ ਸਾਹਿਬ, ਤੁਸੀਂ ਵੀ ਲੁਧਿਆਣੇ ਰਹੇ, ਪ੍ਰੋਫੈਸਰ ਮੋਹਨ ਸਿੰਘ ਮੇਲਾ ਤੇ ਉਧਰੋਂ ਤੁਸੀਂ ਲੁਧਿਆਣੇ, ਉਧਰੋਂ ਭੱਲਾ ਸਾਹਿਬ, ਕਿੱਦਾਂ ਦੇ ਸਬੱਬ ਰਹੇ ਹਮੇਸ਼ਾ?
ਸਰਕਾਰਾਂ ਨੂੰ
ਦੇਖੋ, ਸਰਦਾਰ ਜਗਦੇਵ ਸਿੰਘ ਜੱਸੋਵਾਲ ਸਾਹਿਬ ਹੋਰਾਂ ਦੇ ਨਾਲ ਮੇਰੀ ਵੀ ਬਹੁਤ ਨੇੜਤਾ ਰਹੀ ਆ। ਮੈਂ ਇਸ ਲਾਈਨ ਦੇ ਵਿੱਚ ਉਹਨਾਂ ਦਾ ਹਮੇਸ਼ਾ ਮੈਨੂੰ ਸਹਿਯੋਗ ਰਿਹਾ ਔਰ ਜਸਵਿੰਦਰ ਭੱਲਾ ਸਾਹਿਬ ਵੀ ਬਹੁਤ ਨਜ਼ਦੀਕੀ ਸੀਗੇ ਜੱਸੋਵਾਲ ਸਾਹਿਬ ਦੇ, ਸੋ ਉਹਨਾਂ ਦੇ ਘਰ ਹਮੇਸ਼ਾ ਮੇਲ ਜੋਲ ਹੁੰਦੇ ਰਹਿੰਦੇ ਸੀਗੇ। ਸੋ ਪਰਮਾਤਮਾ ਉਹਨਾਂ ਨੂੰ
ਤਾਂ Ravinder Grewal ਜਿਹੜੇ ਨੇ ਉਹ ਪਹੁੰਚੇ ਸੀਗੇ।
ਹਮੇਸ਼ਾ ਅੱਛਾ ਕੀਤਾ ਔਰ ਇੱਕ ਪ੍ਰੋਫੈਸਰ ਰਹੇ ਆ ਪਹਿਲਾਂ, ਹਨਾ, ਔਰ ਹਰ ਚੀਜ਼ ਦਾ ਉਹਨਾਂ ਨੂੰ ਪਤਾ ਸੀਗਾ ਕਿ ਆਪਣੇ ਜਿਹੜੇ ਚਾਹੇ ਉਹ ਸਮਾਜਿਕ ਬੁਰਾਈਆਂ ਨੇ, ਚਾਹੇ ਸਾਡੀਆਂ ਜਿਹੜੇ ਸਰਕਾਰੀ ਤੰਜ ਹੈਗੇ ਆ, ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਲੋਕਾਂ ਦੇ ਵਿੱਚ ਲੋਕਾਂ ਨੂੰ ਅਵੇਅਰ ਵੀ ਕਰਦੇ ਸੀ। ਔਰ ਮੇਰਾ ਖਿਆਲ ਜਦੋਂ ਇੱਕ ਜਿਹੜਾ ਲੋਕ ਬੱਚਿਆਂ ਨੂੰ ਸਿੱਖਿਆ ਦੇਣ ਵਾਲਾ ਅਧਿਆਪਕ ਔਰ ਉਹ ਜਦੋਂ ਇਸ ਲਾਈਨ ਦੇ ਵਿੱਚ ਹੁੰਦਾ, ਬਹੁਤ ਸਾਰੀਆਂ ਜ਼ਿੰਮੇਵਾਰੀਆਂ ਦੇ ਨਾਲ ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਕਾਮੇਡੀ ਕੀਤੀ ਆ ਔਰ ਇੱਕ ਸੱਚੇ ਕਲਾਕਾਰ ਸੀ।
ਗਰੇਵਾਲ ਸਾਹਿਬ, ਤੁਸੀਂ ਵੀ ਲੁਧਿਆਣੇ ਰਹੇ, ਪ੍ਰੋਫੈਸਰ ਮੋਹਨ ਸਿੰਘ ਮੇਲਾ ਤੇ ਉਧਰੋਂ ਤੁਸੀਂ ਲੁਧਿਆਣੇ, ਉਧਰੋਂ ਭੱਲਾ ਸਾਹਿਬ, ਕਿੱਦਾਂ ਦੇ ਸਬੱਬ ਰਹੇ ਹਮੇਸ਼ਾ?
ਸਰਕਾਰਾਂ ਨੂੰ
ਦੇਖੋ, ਸਰਦਾਰ ਜਗਦੇਵ ਸਿੰਘ ਜੱਸੋਵਾਲ ਸਾਹਿਬ ਹੋਰਾਂ ਦੇ ਨਾਲ ਮੇਰੀ ਵੀ ਬਹੁਤ ਨੇੜਤਾ ਰਹੀ ਆ। ਮੈਂ ਇਸ ਲਾਈਨ ਦੇ ਵਿੱਚ ਉਹਨਾਂ ਦਾ ਹਮੇਸ਼ਾ ਮੈਨੂੰ ਸਹਿਯੋਗ ਰਿਹਾ ਔਰ ਜਸਵਿੰਦਰ ਭੱਲਾ ਸਾਹਿਬ ਵੀ ਬਹੁਤ ਨਜ਼ਦੀਕੀ ਸੀਗੇ ਜੱਸੋਵਾਲ ਸਾਹਿਬ ਦੇ, ਸੋ ਉਹਨਾਂ ਦੇ ਘਰ ਹਮੇਸ਼ਾ ਮੇਲ ਜੋਲ ਹੁੰਦੇ ਰਹਿੰਦੇ ਸੀਗੇ। ਸੋ ਪਰਮਾਤਮਾ
ਤਾਂ Ravinder Grewal ਜਿਹੜੇ ਨੇ ਉਹ ਪਹੁੰਚੇ ਸੀਗੇ। ਬਿਲਕੁਲ ਕਹਿੰਦੇ ਬਹੁਤ ਵੱਡਾ ਘਾਟਾ ਫਿਲਮ ਜਗਤ ਦੇ ਲਈ, ਕਿਉਂਕਿ ਜਸਵਿੰਦਰ ਭੱਲਾ ਵਰਗੇ ਕਲਾਕਾਰ ਜਿਹੜਾ ਉਹ ਕਦੇ-ਕਦੇ ਆਉਂਦੇ ਨੇ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।